ਲਓ ਜੀ ਪਹੁੰਚ ਗਏ ਹਾਂ ਫਿਰੋਜ਼ਪੁਰ ਸ਼ਿਮਲਾ ਮਿਰਚ ਦੀ ਬੋਲੀ ਤੇ।
ਨਹੀਂ ਸਤਾਰਾਂ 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 ਹਾਂਜੀ ਉਸਤਾਦ ਜੀ ਸਤਾਰਾਂ ਸਤਾਰਾਂ ਸਾਢੇ ਸਤਾਰਾਂ ਸਾਢੇ ਸਤਾਰਾਂ ਪੌਣੇ ਅਠਾਰਾਂ ਅਠਾਰਾਂ ਸ਼ਿਮਲਾ ਨੰਬਰ ਹਾਂ ਡੱਬੇ ਲਫਾਵੇ ਅਠਾਰਾਂ ਅਠਾਰਾਂ ਪੰਜ ਸੱਤ ਪਾ ਲਓ ਅਠਾਰਾਂ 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 ਦੋ ਛੋੜ ਅਠਾਰਾਂ ਸਾਢੇ ਅਠਾਰਾਂ ਦੋ ਬੋਲੀਆਂ।
ਪਾਗਲਾ 19
ਚੱਲ ਦੋਵਾਂ ਨੂੰ ਬਾਹਰ ਕੱਢ ਦੇ ਯਾਰ।
ਉੱਨੀ ਉੱਨੀ ਸਾਢੇ ਉੱਨੀ ਸਾਢੇ ਉੱਨੀ
ਸਵਾ 19 ਅੱਛਾ 20
ਵੀਹ ਸਾਢੇ ਵੀਹ ਸਾਢੇ ਵੀਹ ਸਾਢੇ ਵੀਹ ਜਾਏ ਇੱਕੀ
ਯਾਰ ਕੀ ਹੋਇਆ ਆਪਾਂ ਨੂੰ ਜੱਦੀ ਸਰਦਾਰ ਆਪਾਂ।
ਸਾਢੇ ਇੱਕੀ ਨਹੀਂ ਇਹ ਨਹੀਂ ਕਹਿਣਾ।
ਤੋਨ ਕੇ ਰੱਖੇਗਾ ਤੋਨ ਕੇ ਧੀ ਪ੍ਰਵਾਨ ਕਰੇਗਾ ਸਰਦਾਰ ਆਪਣਾ ਹੀ।
ਨਾ ਉਹ ਕਿੰਨੀ ਬੋਲੀ ਸੀ?
ਸਾਡੇ ਇੱਕੀ
ਸਾਢੇ ਇੱਕੀ ਸਾਵਰ
ਸਾਢੇ ਇੱਕੀ
ਨਹੀਂ ਨਹੀਂ 21 ਐਂਡ ਹਾਫ ਹਾਂ।
ਬਾਈ ਬਾਈ
ਉਤਲੇ ਦਾ ਆਪਾਂ ਛੜਾ ਹੀ ਲੈਣੇ ਆ।
ਸਾਢੇ ਬਾਈ ਸਾਢੇ ਬਾਈ ਸ਼ਿਮਲਾ ਬਹੁਤ ਵਧੀਆ ਚਾਚੇ ਸਾਢੇ ਬਾਈ ਸਾਢੇ ਬਾਈ ਜਾਏ ਸਾਢੇ ਬਾਈ ਤੇਈ
ਉਤਲੇ ਦਾ ਛੜਾ ਹੀ ਲੈਣੇ ਆ।
ਸਾਢੇ ਤੇਈ ਸਾਢੇ ਤੇਈ ਸਾਢੇ ਤੇਈ ਜਾਏ ਸਾਢੇ ਤੇਈ ਸਾਢੇ ਤੇਈ ਸ਼ੇਰ ਆ ਗਿਆ ਸ਼ੇਰ ਆ ਗਿਆ।
ਉਹ ਆਪਾਂ ਚੱਲੀਏ ਯਾਰ ਨੀਂਦ ਆਈ ਜਾਂਦੀ ਸੋਈਏ ਚੱਲ ਕੇ।
ਸਾਢੇ ਤੇਈ ਸਾਢੇ ਤੇਈ ਜਾਏ
ਇਹਨੂੰ ਮਟਰ ਲੈਣੇ ਇਹਨੇ ਮਟਰ ਅੱਜ ਤੇਰੇ ਵਾਸਤੇ
ਸਾਢੇ ਤੇਈ ਜਾਏ ਜਾਏ ਜਾਏ। ਸਾਢੇ ਤੇਈ
ਹੈਲੋ ਰਾਜਵੀਰ ਕਿਹੜੇ ਲੈਣੇ 21 ਵਾਲੇ ਕਿ 25
ਚੌਵੀ ਚੌਵੀ ਜਾਏ ਸਾਢੇ ਚੌਵੀ ਸਾਢੇ ਚੌਵੀ ਜਾਏ ਜਾਏ ਜਾਏ।
ਨਹੀਂ ਨਹੀਂ ਬੰਬੇ ਕੁਆਲਿਟੀ ਲੈਣੀ। ਉਹ ਫਿਰ ਕੀ ਹੋ ਗਿਆ ਯਾਰ।
ਹਟ ਵੀ ਰਾਜਵੀਰ ਸਾਢੇ ਚੌਵੀ।
ਲਓ ਜੀ 20 ਰੁਪਏ ਇਹ 20 ਵੀਹ 20 ਵੀਹ ਲਫਾਫੇ ਕਿੰਨੇ ਆ ਲਫਾਵੇ ਇਹ 40 40 42 ਲਫਾਵੇ ਮਿਰਚ ਇੱਕ ਨੰਬਰ ਮੋਟੀ ਮਿਰਚ ਵੀਰ। ਇਹ 20 ਵੀਹ ਰੁਪਏ ਸਾਢੇ ਵੀਹ ਵੀਹ ਸਾਢੇ ਵੀਹ ਵੀਹ
ਤੇ ਯਾਰ
ਹੁਣ ਝੂਠ ਨਹੀਂ ਲੱਗ ਹੋਣੇ
ਸਾਢੇ ਵੀਹ ਵੀਹ ਸਾਢੇ ਵੀਹ ਵੀਹ ਰੁਪਏ ਸਾਢੇ ਵੀਹ ਵੀਹ ਸਾਢੇ ਵੀਹ ਵੀਹ
ਲੈਣੀ ਆ ਇਹਨੇ। ਨਹੀਂ ਮੈਂ ਕੋਈ ਨਹੀਂ ਲੈਣੀ। ਆ ਇਹਨੇ ਲੈਣੀ ਹੈ, ਕਰਮੇ ਨੇ ਲੈਣੀ ਆ ਕਰਮੇ ਨੇ।
ਸਾਢੇ ਵੀਹ ਵੀਹ ਹਾਂ ਦੀਪੂ ਸਾਢੇ ਵੀਹ ਵੀਹ ਰੁਪਏ ਸਾਢੇ ਵੀਹ ਵੀਹ
ਕਰਮੇ ਨੇ ਲੈਣੀ ਆਪਾਂ ਕੋਈ ਨਹੀਂ
ਲਾਫੇ ਕਿੰਨੇ ਆ?
40
ਬਾਰਾਂ ਨਹੀਂ
ਤੇਰੇ ਕੀ ਭਾ ਪੜਤਾ ਆਪਾਂ ਉਹਨੇ ਕਰ ਦਿੰਨੇ ਆ ਵੀ ਆਹ ਤੇਰੇ ਪੜਤਾ ਨਹੀਂ।
ਅੱਛਾ ਯਾਰ ਇਹਨੂੰ ਪਰਤਾ ਕੀ ਭਾਅ ਨੇ ਉਸ ਭਾਅ ਦੇ ਦਈਏ।
ਆ ਹਾਲਾ
ਲਓ ਜੀ ਸਾਢੇ ਵੀਹ ਵੀਹ ਸਾਢੇ ਵੀਹ ਵੀਹ ਜਾਏ ਵੀਰ। ਹਾਂਜੀ। ਲਓ ਜੀ 21 ਰੁਪਏ 21 21 21 21।
ਇੱਕ ਇੱਕ ਹੀ ਬੋਲਾ ਹੀ ਜਾਏ ਕੱਢ ਯਾਰ ਆ ਛਿੱਲਣ ਹੋਈ ਯਾਰ ਆ ਅੱਗੇ ਆਓ
ਆਪਾਂ ਅੱਗੇ ਬੜਾ ਮੁਸ਼ਕਲ ਲੈਨੇ ਫਿਰ।
ਅਠਾਰਾਂ ਅਠਾਰਾਂ ਠੀਕ ਹੈ ਸ਼ਿਮਲਾ ਵਧੀਆ ਹੈ। ਸਾਢੇ ਅਠਾਰਾਂ ਉੱਨੀ ਉੱਨੀ ਸਾਢੇ ਉੱਨੀ ਉੱਨੀ
ਰੁਪਈਆ ਪਾਇਆ ਉਹਨੂੰ
ਸਾਢੇ ਉੱਨੀ ਉੱਨੀ ਵੀਹ ਵੀਹ ਸਾਢੇ ਵੀਹ ਵੀਹ
ਕਰ ਕਰ ਦੇ ਮੈਨੂੰ ਥੋੜੀ ਛੋੜਨੀ
ਛੋੜ ਦੋ ਰੁਪਈਏ ਸਾਢੇ ਵੀਹ ਵੀਹ ਸਾਢੇ ਵੀਹ ਵੀਹ ਇੱਕੀ ਇੱਕੀ
ਢੇਲੀ ਪਾ।
ਇੱਕੀ ਇੱਕੀ ਸਾਢੇ ਇੱਕੀ ਇੱਕੀ
ਢੇਲੀ ਪਾ।
ਜੇ ਲੈਣੀ ਹੈ ਤੇ 20 ਪੱਕੇ ਦਾ ਉਹ ਕੰਮ ਨਬੇੜੋ ਇਹਨਾਂ ਨਾਲ ਲਿਖਦੇ 20 ਪੱਕੇ ਲੈ ਤੇ ਯਾਰ
ਹਾਂਜੀ ਬਾਈ ਬਾਈ ਕੱਟੋ ਜੀ 20 ਰੁਪਏ
ਐਵੇਂ
ਅੱਸੀ ਬੋਲੋ ਬੋਲੋ ਲਈ ਸਤਾਰਾਂ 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 ਅਠਾਰਾਂ ਅਠਾਰਾਂ ਉੱਨੀ ਉੱਨੀ ਵੀਹ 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 ਵੀਹ
ਆ ਕਿੰਨੇ ਨੇ?
ਇਹ ਗਲੇ ਅੱਸੀ ਕਨਾ ਕੇ ਗਣੇ ਵੀਹ ਵੀਹ ਸਾਢੇ ਵੀਹ ਵੀਹ ਇੱਕੀ ਇੱਕੀ ਸਾਢੇ ਇੱਕੀ ਬਾਈ ਜੈ ਬਾਈ ਜੈ ਬਾਈ ਜੈ ਬਈਏ ਜੈ ਬਾਈ ਜੈ ਜੈ ਬਾਦਸ਼ਾਹ ਬਾਈ ਜੈ
ਦਬੋ ਬਾਈ ਕਰ ਔਰ ਮੈਂ ਲੈ ਲਾਂਗਾ ਇੱਕ ਲਫਾਫਾ
ਬਾਈ
ਇੱਕ ਲਫਾਫਾ ਲਾਂਗਾ।
ਬਾਈ ਜੈ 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 ਬਾਈ ਜੈ ਬਈਏ ਜੈ ਬਾਈ ਜੈ ਜੈ ਕਰਮਿਆ।